ਸਰ, ਮੇਰਾ ਨਾਮ ਭੂਵੀ ਕੁਮਾਰ ਹੈ।
ਹੂੰ।
ਅਤੇ ਸਰ, ਤਿੰਨ ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਆ। ਈ ਰਿਕਸ਼ਾ ਪਲਟ ਗਿਆ ਸੀ, ਜਿਹਦੇ ਕਰਕੇ ਮੇਰਾ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਦੀ ਆ ਇਹ ਤਾਂ, ਠੀਕ ਹੈ ਨਾ। ਉਹਦੇ ਕਰਕੇ ਸਰ ਮੇਰਾ ਅੱਧਾ ਸਰੀਰ ਖਲੋ ਗਿਆ ਦਾ ਅਤੇ ਇੰਨਾ ਇੰਨਾ ਸਰੀਰ ਮੇਰਾ ਕੰਮ ਨਹੀਂ ਕਰਦਾ। ਮੇਰਾ ਲੈਟਰਿਨ ਬਾਥਰੂਮ ਵੀ ਮੰਜੇ 'ਤੇ ਹੁੰਦਾ ਆ।
ਹੂੰ। ਹੂੰ।
ਬਹੁਤ ਦਿੱਕਤ ਆ, ਬਹੁਤ ਪਰੇਸ਼ਾਨ ਆ। ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈਡਸੋਲ ਵੀ ਹੋ ਗਏ ਦੇ ਆ, ਜਿਹਦੇ ਕਰਕੇ ਚੂਲੇ ਤੋਂ ਲੈ ਕੇ ਪੱਟਾਂ ਤੱਕ ਮੇਰੇ ਕਾਫੀ ਜ਼ਖਮ ਹੋ ਚੁੱਕੇ ਦੇ ਆ ਵੀ ਬਹੁਤ ਪਰੇਸ਼ਾਨ ਹੋ ਗਿਆ ਮੈਂ।
ਹੂੰ। ਕਿੱਦਾਂ ਦੇ ਜ਼ਖਮ ਹੈ, ਕੀ ਪੋਜੀਸ਼ਨ ਹੈ ਉਹਨਾਂ ਦੀ?
ਕਾਫੀ ਫੈਲ ਗਏ ਦੇ ਸਰ।
ਕਿੰਨੇ ਕੁ ਅ, ਲੰਬੇ ਔਰ ਡੂੰਘੇ ਹੋਣਗੇ, ਗਹਿਰੇ?
ਹਾਂ ਸਰ, ਉਹ ਘੱਟੋ ਘੱਟ ਇੰਚ ਡੇਢ ਇੰਚ 'ਤੇ ਡੂੰਘਾ ਹੈ ਹੀ ਆ।
ਕਿੰਨੇ ਜ਼ਖਮ ਹੈ?
ਸਰ, ਉਹ ਤਿੰਨ ਚਾਰ ਜ਼ਖਮ ਹੈਗੇ ਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਆ।
ਕਿੱਦਾਂ ਇਲਾਜ ਚੱਲ ਰਿਹਾ ਫਿਰ?
ਇਲਾਜ ਸਰ ਮੇਰਾ ਇਸ ਤਰ੍ਹਾਂ ਚੱਲ ਰਿਹਾ ਕਿ ਸ਼ਿਵ ਭੂਮੀ ਕਮੇਟੀ ਵਾਲੇ ਆ ਨਾ ਜਿਹੜੇ ਸਰ, ਉਹ ਮੇਰੇ ਪੱਟੀਆਂ ਕਰਾ ਰਹੇ ਆ ਅਤੇ ਇਕੱਲੀਆਂ ਪੱਟੀਆਂ ਨਾਲ ਮੇਰਾ ਜ਼ਖਮ ਤਾਂ ਸੁੱਕਣਾ ਹੀ ਨਹੀਂ, ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਅਤੇ ਉਹਨਾਂ ਦੇ ਉਹਨਾਂ ਦੇ ਵੀ ਵੱਸ 'ਚ ਵੀ ਹੈ ਨਹੀਂ ਵੀ ਇਕੱਲੇ ਉਹੀ ਕਰਨ, ਠੀਕ ਹੈ ਨਾ।
ਹੂੰ। ਹੂੰ।
ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਅਤੇ ਮੈਂ ਹੋਰ ਵੀ ਚਾਹੁੰਦਾ ਵੀ ਜੇ ਕੋਈ ਕਮੇ
ਦਵਾਈਆਂ ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ?
ਹਾਂ।
ਤੇ ਦਵਾਈਆਂ ਜ਼ਰੂਰੀ ਆ, ਇੱਦਾਂ ਜ਼ਖਮ ਸੁੱਕ ਨਹੀਂ ਸਕਦੇ।
ਹਾਂਜੀ ਹਾਂਜੀ, ਇਹੀ ਗੱਲ ਹੋਈ ਹੈ ਸਰ ਵੀ ਦਵਾਈਆਂ ਨੇ ਜਿਹੜੀਆਂ ਨਾ ਉਹ ਉਹਨਾਂ ਕੋਲ ਨਹੀਂ ਪੂਰੀਆਂ ਹੋ ਰਹੀਆਂ ਅਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜ਼ਰੂਰ ਕਰਾ ਰਿਹਾ, ਪਰ ਦਵਾਈ ਜਿਹੜੀ ਆ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੀ ਸ਼ਿਵ ਭੂਮੀ ਵਾਲੇ ਕਰਨਗੇ ਤਾਂ ਫਿਰ ਹੀ ਮੇਰੀ ਦਵਾਈਆਂ ਦਾ ਚੱਲੇਗਾ।
ਘਰ 'ਚ ਕੌਣ ਕੌਣ ਹੈ ਔਰ ਗੁਜ਼ਾਰਾ ਕਿੱਦਾਂ, ਰੋਟੀ ਪਾਣੀ ਕਿੱਦਾਂ ਚੱਲ ਰਿਹਾ?
ਘਰ 'ਚ ਸਰ ਮੇਰੀ ਵਾਈਫ ਆ, ਮੇਰੀ ਮਦਰ ਹੈ ਅਤੇ ਬਸ ਮੰਮੀ ਕੰਮ ਕਰਦੇ ਇੱਕ ਦੋ ਘਰਾਂ ਦਾ ਅਤੇ ਤਾਂ ਕਰਕੇ ਗੁਜ਼ਾਰਾ ਹੋ ਰਿਹਾ।
ਹੂੰ। ਕਿੰਨੀ ਉਮਰ ਉਹਨਾਂ ਦੀ?
ਸੱਠ ਪੈਂਹਠ ਸਾਲ ਤਾਂ ਸਰ ਹੈ ਹੀ ਆ।
ਹੂੰ, ਰੋਟੀ ਪਾਣੀ ਤੇ ਚੱਲ ਜਾਂਦਾ ਹੋਏਗਾ, ਇਲਾਜ ਤੇ ਬਿਲਕੁਲ ਬੰਦ ਪਿਆ ਫਿਰ?
ਇਲਾਜ ਮੇਰਾ ਬਿਲਕੁਲ ਬੰਦ ਆ ਸਰ, ਮੈਂ ਕੁਛ ਨਹੀਂ ਕਰ ਸਕਦਾ, ਕਿੱਥੋਂ ਕਰਨਾ? ਮੈਂ ਹੀ ਤਾਂ ਕਮਾਉਣ ਵਾਲਾ ਸੀ ਅਤੇ ਮੈਂ ਹੀ ਮੰਜੇ 'ਤੇ ਪੈ ਗਿਆ ਅਤੇ ਬਹੁਤ ਮੁਸ਼ਕਿਲ ਆ ਹੁਣ ਤਾਂ ਇਲਾਜ ਕਰਨਾ।
ਕੀ ਅਪੀਲ ਕੀ ਅਪੀਲ ਕਰਦੇ ਸਮਾਜ ਸੇਵੀਆਂ ਨੂੰ?
ਅਪੀਲ ਸਰ ਮੇਰੀ ਸਾਰਿਆਂ ਨੂੰ ਇਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ, ਠੀਕ ਹੈ ਨਾ, ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮਾੜਾ ਮੋਟਾ। ਬਸ ਇਹੀ ਅਪੀਲ ਹੈ ਸਰ, ਹੋਰ ਮੈਂ ਕੁਛ ਨਹੀਂ ਚਾਹੁੰਦਾ।
ਆਪਣਾ ਨੰਬਰ ਬੋਲ ਦਿਓ, ਐਡਰੈਸ ਬੋਲ ਦਿਓ।
ਸਰ, ਮੇਰਾ ਨਵਾਂ ਐਡਰੈਸ ਹੈਗਾ ਬ੍ਰਹਮਪੁਰ ਰੋਡ, ਡਾਕਟਰ ਗੋਲਡੀ ਦੀ ਗਲੀ ਅਤੇ ਮੇਰਾ ਕੰਟੈਕਟ ਨੰਬਰ ਹੈਗਾ ਆ ਪਝੱਤਰ ਜ਼ੀਰੋ ਸਤਾਸੀ ਪਚਾਨਵੇਂ ਤਿੰਨ ਸੌ ਇੱਕ। ਫਿਰ ਬੋਲਦਾ, ਪਝੱਤਰ ਜ਼ੀਰੋ ਸਤਾਸੀ ਪਚਾਨਵੇਂ ਤਿੰਨ ਸੌ ਇੱਕ ਮੇਰਾ ਫੋਨ ਨੰਬਰ ਹੈ।
ਮੈਂ ਦੇਖੋ ਦੁਖੀ ਬਹੁਤ ਜ਼ਿਆਦਾ, ਮੈਂ ਤਾਂ ਕਹਿੰਦੀ ਹਾਂ ਵੀ ਚਲੋ ਠੀਕ ਹੋ ਜਾਏ, ਤੁਰੇ ਫਿਰੇ ਉੱਠ ਕੇ ਆਪਣਾ ਆਪ ਸਾਂਭ ਲਏ।
ਹੂੰ। ਕਿੱਦਾਂ ਦੁਰਘਟਨਾ ਹੋਈ ਸੀ?
ਇਹ ਆਟੋ ਚਲਾ ਰਿਹਾ ਸੀ ਤੇ ਪੇੜ ਤੇ ਪੈ ਗਿਆ ਤੇ ਉਹ ਰੀੜ੍ਹ ਦੀ ਹੱਡੀ ਕਰੈਕ ਹੋ।
ਹੂੰ। ਕੱਲਾ ਕੱਲਾ ਮੁੰਡਾ?
ਨਹੀਂ, ਦੋ ਬੇਟੇ ਮੇਰੇ ਤੇ ਉਹ ਅਲੱਗ ਹੈ ਦੂਜਾ।
ਅੱਛਾ, ਉਹ ਵੱਖਰਾ ਰਹਿੰਦਾ, ਪਰਿਵਾਰ ਦੀ ਕੋਈ ਮਦਦ ਨਹੀਂ ਕਰਦਾ?
ਹਾਂਜੀ। ਨਹੀਂ, ਚਲੋ ਕਰਦੇ ਤੇ ਹੈ, ਪਰ ਦੇਖੋ ਮਜ਼ਦੂਰੀ ਤੇ ਮਜ਼ਦੂਰੀ ਹੈ।
ਹਾਂ, ਮਤਲਬ ਉਹ ਉਹਨਾਂ ਦਾ ਆਪਣਾ ਗੁਜ਼ਾਰਾ ਮਸਾਂ ਚੱਲਦਾ ਹੋਏਗਾ।
ਹਾਂਜੀ, ਚਲੋ ਜਿੰਨੀ ਕੁ ਹੋ ਸਕੇ ਕਰ ਵੀ ਦਿੰਦਾ ਹੈ, ਨਹੀਂ ਗੱਲ ਕਿ ਨਹੀਂ, ਪਰ ਦੇਖੋ ਬੱਚੇ,
ਹੂੰ। ਅੱਜ ਕੱਲ੍ਹ ਮਹਿੰਗਾਈ ਦਾ ਦੌਰ ਹੈ, ਬੱਚੇ ਵੀ ਮਤਲਬ ਆਪਣਾ ਕਮਾਉਂਦੇ, ਆਪਣਾ ਪਰਿਵਾਰ ਹੁੰਦਾ ਵਾ।
ਠੀਕ ਹੈ ਨਾ। ਹਾਂ। ਹਾਂਜੀ ਹਾਂਜੀ, ਉਹ ਆਪਣੀ ਜਗ੍ਹਾ ਠੀਕ ਹੈ, ਪਰ ਹੁਣ ਇਹ ਵੀ ਵਿਚਾਰਾ ਬੈੱਡ 'ਤੇ ਆ।
ਹੂੰ। ਹੂੰ
ਚਲੋ ਜਿੰਨਾ ਕੁ ਮੇਰੇ ਕੋਲ ਹੋ ਸਕੇ ਮੈਂ ਕਰਦੀ।
ਹੂੰ ਕੀ ਅਪੀਲ ਕਰਦੇ ਹੋ ਸਮਾਜ ਸੇਵੀ ਸੰਸਥਾ?
ਮੈਂ ਇਹੀ ਚਾਹੁੰਦੀ ਹਾਂ ਕਿ ਚਲੋ ਇਹਦਾ ਇਲਾਜ ਹੋਏ ਬਸ, ਹੋਰ ਕੁਛ ਨਹੀਂ ਚਾਹੁੰਦੀ।
ਹੂੰ ਚੱਲਣ ਫਿਰਨ ਦੇ ਕਾਬਲ ਬਣ ਜੇ।
ਹਾਂਜੀ, ਆਪਣਾ ਆਪ ਆਪੇ ਖੁਦ ਸਾਂਭੇ, ਹੋਰ ਨਹੀਂ ਕੁਛ ਚਾਹੁੰਦੀ ਮੈਂ।
ਹੂੰ ਵਿਆਹ ਕਦੋਂ ਹੋਇਆ ਸੀ ਉਹਦਾ?
ਵਿਆਹ ਹੋ ਗਏ ਦੋ ਤਿੰਨ ਕੁ ਸਾਲ ਹੋ ਗਏ, ਤਿੰਨ ਚਾਰ।
ਦੁਰਘਟਨਾ ਤੋਂ ਪਹਿਲੇ ਹੋਇਆ ਸੀ?
ਹਾਂਜੀ ਹਾਂਜੀ, ਸਾਲ ਕੀ ਪਹਿਲਾਂ ਬਸ।
ਹਾਂ, ਸਾਲ ਪਹਿਲਾਂ, ਦੁਰਘਟਨਾ ਤੋਂ ਸਾਲ ਪਹਿਲੇ ਹੋਇਆ ਸੀ।
ਹਾਂਜੀ।